ਵਾਹਿਗੁਰੂ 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 ਵਾਹਿ ਗੁਰੂ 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 ਵਾਹਿ ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 21-22-23 ਮਾਰਚ ਨੂੰ ਸ਼੍ਰੀ ਕੀਰਤਪੁਰ ਸਾਹਿਬ ਅਤੇ 24-25-26 ਮਾਰਚ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਹੋਲੇ ਮਹੱਲੇ ਦੇ ਪਹਿਲੇ ਪੜਾ ਦੀ ਗੱਲ ਕਰੀਏ ਤਾਂ ਬਿੱਤੇ ਦਿਨੀ ਕੀਰਤਪੁਰ ਸਾਹਿਬ ਵਿਖੇ ਪਹਿਲਾ ਪੜਾ ਆਰੰਭ ਹੋ ਗਿਆ ਸੀ ਤੇ 24 ਮਾਰਚ ਨੂੰ ਤਖਤ ਸ਼੍ਰੀ ਕੇਸਗੜ ਸਾਹਿਬ ਵਿਖੇ ਸ਼੍ਰੀ ਖੰਡਪੜ ਸਾਹਿਬ ਆਰੰਭ ਹੋਣਗੇ ਤੇ ਉਸ ਤੋਂ ਬਾਅਦ ਹੋਲੇ ਮਹੱਲੇ ਦਾ ਦੂਜਾ ਪੜਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀ ਆਰੰਭ ਹੋਵੇਗਾ। ਇਸ ਸਮੇਂ ਅਸੀਂ ਖੜੇ ਹਾਂ ਤਖਤ ਸ਼੍ਰੀ ਕੇਸਗ ਉਹ ਆਕਰਸ਼ਿਤ ਦਾ ਕੇਂਦਰ ਬਣਦੇ ਹਨ ਉੱਥੇ ਹੀ ਰਾਤਰੀ ਦੇ ਸਮੇਂ ਰੰਗ-ਬਰੰਗੇ ਜਿਹੜੀਆਂ ਲੜੀਆਂ ਲਗਾਈਆਂ ਗਈਆਂ ਨੇ ਉਹ ਕਿਤੇ ਨਾ ਕਿਤੇ ਸੰਗਤਾਂ ਦੇ ਲਈ ਆਕਰਸ਼ਿਤ ਦਾ ਕੇਂਦਰ ਬਣਦੀਆਂ ਹਨ ਆਮ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਸੰਗਤਾਂ ਤਖਸ਼ੀਰ ਕੇਸਗੜ ਸਾਹਿਬ ਨਾਲ ਫੋਟੋ ਖਿਚਵਾਉਂਦੀਆਂ ਜ਼ਰੂਰ ਕਿਤੇ ਨਾ ਕਿਤੇ ਨਜ਼ਰ ਹੁੰਦੀਆਂ ਹਨ ਕਿਉਂਕਿ ਇਹ ਮਨਮੋਹਕ ਦ੍ਰਿਸ਼ ਕਿਤੇ ਨਾ ਕਿਤੇ ਜ਼ਰੂਰ ਸੰਗਤਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਿਹਾ ਹੈ ਹੌਲੇ ਮਹੱਲੇ ਦੀ ਗੱਲ ਕਰੀਏ ਤਾਂ ਸਰਕਾਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਲਗਭਗ ਸਾਰੇ ਪ੍ਰਬੰਧਾ ਜਿਹੜੇ ਉਹ ਮੁਕੰਮਲ ਕਰ ਲਏ ਗਏ ਹਨ ਤੇ ਸੰਗਤਾਂ ਦੀ ਸਹੂਲਤ ਅ 26 ਮਾਰਚ ਨੂੰ ਹੋਲੇ ਮਹੱਲੇ ਦੀ ਸਮਾਪਤੀ ਵਾਲਾ ਆਖਰੀ ਦਿਨ ਹੋਵੇਗਾ ਤੇ ਉਸ ਦਿਨ ਤਖਸ਼ੀਰ ਕੇਸਗੜ ਸਾਹਿਬ ਤੋਂ ਤਕਰੀਬਨ 12 ਵਜੇ ਦੁਪਹਿਰ ਦੇ 12 ਵਜੇ ਇੱਕ ਵਿਸ਼ਾਲ ਮਹੱਲਾ ਜਿਹੜਾ ਆਰੰਭ ਹੋਵੇਗਾ ਜੋ ਪਾਰਾਡਰ ਪਰਾ ਹੁੰਦਾ ਹੋਇਆ ਚਰਨ ਗੰਗਾ ਸਟੇਡੀਅਮ ਵਿਖੇ ਪਹੁੰਚੇਗਾ ਤੇ ਉੱਥੇ ਜਾ ਕੇ ਨਿਹੰਗ ਸਿੰਘ ਜਥੇਬੰਦੀਆਂ ਜੋ ਕਿ ਮਹੱਲਾ ਕਰਦੀਆਂ ਨੇ ਉੱਥੇ ਜਾ ਕੇ ਜੰਗ ਜੂ ਕਰਤਬ ਦਿਖਾਉਣਗੇ ਤੇ ਘੋੜ ਦੌੜ ਦੇ ਮੁਕਾਬਲੇ ਵੀ ਹੋਣਗੇ ਇਹ ਤਸਵੀਰਾਂ ਇਸ ਸਮੇਂ ਅਸੀਂ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ ਰੰਗ-ਬਰੰਗੇ ਲੜੀਆਂ ਜਿਹੜੀਆਂ ਉਹ ਕਿਤਨਾ ਕਿਤੇ ਸੰਗਤ ਦੇ ਲਈ ਆਕਰਸ਼ਿਤ ਦਾ ਕੇਂਦਰ ਬਣੀਆਂ ਹਨ ਇਹ ਤਸਵੀਰਾਂ ਦਿਖਾਉਣ ਦਾ ਮਕਸਦ ਸਾਡਾ ਇੱਕੋ ਇੱਕ ਹੈ ਕਿ ਜਿਹੜੀ ਸੰਗਤਾਂ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਹੋਲਾ-ਮਹੱਲਾ ਮੋਕੇ ਨਹੀਂ ਆ ਸਕਦੀਆਂ ਉਹ ਘਰ ਬੈਠੇ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਮਨਮੋਹਕ ਦ੍ਰਿਸ਼ ਦੇ ਜਿਹੜੇ ਦਰਸ਼ਨ ਹੈ ਉਹ ਜ਼ਰੂਰ ਕਰ ਸਕਣ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਵਲਜੋ ਸਿੰਘ ਦੀ ਰਿਪੋਰਟ